ਦੇਖੋ ਜੋ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ ਉਹ ਇੱਕ ਇੱਕ ਗੱਲ ਸੱਚ ਹੁੰਦੀ ਜਾ ਰਹੀ ਹੈ ਭਗਵੰਤ ਮਾਨ ਦੀ ਕੇਜਰੀਬਾਲ ਦੀ ਬਖਲਾਹੜ ਮੈਨੂੰ ਚੁੱਪ ਕਰਾਉਣ ਦੀ ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਦੀ ਕਿਉਂਕਿ ਬਹੁਤ ਘੱਟ ਬੋਲਦੇ ਆ ਅੱਜ ਵੇਖਣ ਨੂੰ ਮਿਲੇ ਚਿੰਗ ਅੱਜ ਹੀ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਅੱਜ ਇੱਕ 인ਦਰਪਾਲ ਨਾਮ ਦੇ ਡੀਐਸਪੀ ਜਿਹੜੇ ਆਪਦੇ ਆਪ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ ਪਰ ਯਾ ਤੋ ਵੱਧ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਅਸੀਂ ਸੀ ਕੇ ਗ੍ਰਹਿ ਵਿਖੇ ਉੱਥੇ ਧਾਵਾ ਬੋਲਿਆ ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ ੱੱਕੇ ਔਰ ਮਾਰ-ਮਾਰ ਠੋਡੇ ਅੰਦਰ ਵੜਿਆ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ ਮਗਰ ਕਾਨੂੰਨ ਦੀਆਂ ਧੱਜੀਆਂ ਉਣਾਉਂਦੇ ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਆ ਕੇਜਰੀਵਾਲ ਦੇ ਪੁੱਛੋ ਜੱਸ ਜਰਿਆ ਸਰ ਕਰਦੇ ਸੀ ਔਰ ਆ ਕੇ ਇਥੇ ਤੱਕੇ ਨਾਲ ਆ ਕੇ ਤੱਕੇ ਸ਼ੈ ਸ਼ੁਰੂ ਕੀਤਾ ਸੀਨੀਅਰ ਅਫਸਰ ਆਏ ਦੇ ਇੰਟਰਵਿਊਡ ਔਰ ਉਹਨਾਂ ਨੇ ਕਿਆਇ ਤੋਂ ਉਹ ਕੁਝ ਉਹ ਪਰਚਾ ਦਿੱਤਾ ਵੀ ਐਕਸਮਿਟ ਟੂਡ ਮੈਨੂੰ ਪਹਿ ਤਾਂ ਪਹਿਲਾਂ ਹੀ ਕਿਆ ਸੀ ਮੈਂ ਪਹਿਲਾਂ ਕਿਆ ਸੀਗਾ ਕਿ ਐਡੀਜੀਪੀ ਪਰਮਾਨ ਨੂੰ ਜਦ ਬਦਲਿਆ ਹੈ ਇਸ ਲਈ ਬਦਲਿਆ ਕਿਉਂਨੇ ਪਰਚਾ ਵਿੱਚ ਨਸਤ ਨਹੀਂ ਦਰਜ ਕੀਤਾ ਹੁਣ ਲਾਇਆ ਇਸੇ ਕੰਮ ਲਈ ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਦੇ ਘਰ ਤੇ ਕੋਈ ਨਹੀਂ ਹੈ ਉੱਥੇ ਪ੍ਰੈਸ ਪਾਸਿੰਗ ਕਰ ਰਹੇ ਹਨ ਅੰਦਰ ਵੜ ਗਏ ਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ ਚ ਇੱਥੇ ਵੀ ਪਲਾਂਟ ਕਰ ਸਕਦੇ ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਵਕੀਲਾਂ ਨੂੰ ਧੱਕੇ ਮਾਰੇ ਗਏ ਆ ਕਾਨੂੰਨ ਦੀ ਹਰ ਤਰੀਕੇ ਦੀ ਧਰਜੀ ਵਿਜੀਲੈਂਸ ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ ਨੋਟਿਸ ਦੇ ਦਿੰਦੇ ਦਰਜ ਕਰ ਦਿੰਦੇ ਜਿਹੜਾ ਦਰਜ ਕਰ ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧਰਜੀਆਂ ਵਾਲੀਆਂ ਜਾਂ ਇਹਦੇ ਬਕਲਾਹਟ ਨੇ ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ ਔਰ ਜਿਵੇਂ ਐਨਟੀਪੀਐਸ ਦੇ ਪਰਚੇ ਤੇ ਸਰਕਾਰ ਫੇਲ ਹੋਈ ਮੈਂ ਤੁਹਾਨੂੰ ਕਿਹਾ ਸੀ ਨਿਕੰਮਾ ਪਰਚਾ ਕਰਨ ਤੇ ਔਰ ਡੀਏ ਦਾ ਪਰਚਾ ਨਿਕੰਮਾ ਹੀ ਔਰ ਸਿਰਫ ਇਹ ਚਲੀਆ ਕਿ ਚੁੱਪ ਕਰਾਓ ਆਪੋਜੀਸ਼ਨ ਆਪੋਜੀਸ਼ਨ ਨਹੀਂ ਚੁੱਪ ਕਰੋਗੀ ਪੰਜਾਬ ਦੇ ਲੋਕ ਜਾਗਣ ਤਕੜੇ ਹੋ ਕੇ ਲੜਾਈ ਲੜਨ ਔਰ ਮੈਂ ਤੁਹਾਨੂੰ ਅੱਜ ਦੱਸਦਾ ਬੜੇ ਝੂਠ ਦੱਸਿਆ ਨੇ ਸਭ ਝੂਠ ਹੋਊਗਾ ਕੋਈ ਇਹ ਜੀ ਗੱਲ ਨਹੀਂ एवरीथिंग ਇਜ਼ ਇਨ ਕੰਟੈਕਸ ਅਪਰੂਵਡ ਇਹਨਾਂ ਚਾਹ ਕਹਾਣੀਆਂ ਵੇਚੀਆਂ ਜਾਣਗੇ ਜਿਵੇਂ ਸੁਪਰੀਮ ਕੋਰਟ ਚ ਗਏ ਫੇਲ ਹੋ ਕੇ ਆਏ ਹਾਈ ਕੋਰਟ ਚ ਫੇਲ ਹੋਏ ਇਸ 스테ਜ ਜੇ ਵੀ ਫੇਲ ਹੋਣਗੇ ਮਗਰ ਸਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿ ਕਿਵੇਂ ਧਜੀਆਂ ਪਾਈਆਂ ਜਾ ਰਹੀਆਂ ਔਰ ਮੈਂ ਪਹਿਲੇ ਦਿਨ ਗਿਆ ਸੀ ਭਗਵੰਤਾਂ ਦਾ ਘਰ ਉੱਤਾਈ ਟੱਕਰਾਂ ਦੇ ਆਈ ਐਮ ਕਾਨੂੰਨ ਨੂੰ ਮੰਨਦੇ ਸਬਮਿਟਡ ਮਗਰ ਤਾਂ ਕੈਚਾਈ